ਜੇ ਕੋਈ ਦੁੱਖ ਲਿਖਿਆ ਹੋਇਆ ਹੈ, ਗੁਰੂ ਸੁਪਨੇ 'ਚ ਕੱਟਣ ਦੀ ਸਮਰੱਥਾ ਰੱਖਦਾ ਹੈ। ਐਸਾ ਗੁਰੂ ਹੈ ਜਿਹੜਾ ਸੁਪਨੇ ਵਿੱਚ ਜਨਮ ਮਰਨ ਕੱਟ ਦਿੰਦਾ ਹੈ। ਹੋਰ ਦੱਸੋ, ਮੈਂ ਸਿਰਫ ਤੁਹਾਡਾ ਧਿਆਨ ਦਿਵਾਉਣਾ ਸਾਖੀ ਵੱਲ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਲਵੇ ਦੀ ਧਰਤੀ ਤੇ ਰੁਕੇ, ਜਿੱਥੇ ਅੱਜ ਗੁਰਦੁਆਰਾ ਜ਼ਫਰਨਾਮਾ ਸਾਹਿਬ ਦੀਨਾ ਕਾਂਗੜ। ਕਾਂਗੜ ਦੇ ਚੌਧਰੀ ਤਿੰਨ ਭਰਾ ਲਖਮੀਰਾ, ਸ਼ਮੀਰਾ, ਤਖਤਮਲ। ਕਦੇ ਛੇਵੇਂ ਪਾਤਸ਼ਾਹ ਵੇਲੇ ਇਹਨਾਂ ਦੇ ਪਿਤਾ ਰਾਏ ਜੋਧ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਰਾਜ ਦਿੱਤਾ ਸੀ। ਇਹ ਹੁਣ ਉਸੇ ਰਾਏ ਜੋਧ ਦੇ ਪੁੱਤਰੇ ਨੇ, ਪਰ ਸ਼ਰਾਬੀ ਕਬਾਬੀ ਹੋ ਗਏ, ਨਸ਼ਈ ਹੋ ਗਏ, ਵਿਸ਼ਈ ਹੋ ਗਏ, ਕਿਉਂਕਿ ਰਾਜ ਵਿੱਚ ਭੁੱਲ ਗਿਆ ਸਭ। ਜਦੋਂ ਪੈਸਾ ਆਉਂਦਾ, ਰਾਜ ਭਾਗ ਆਉਂਦਾ, ਕੋਈ ਵਿਰਲਾ ਹੈ ਜਿਹੜਾ ਗੁਰੂ ਨਾਲ ਜੁੜਿਆ ਰਹਿੰਦਾ, ਉਹ ਸਚਿਆਰ ਰਹਿੰਦਾ, ਨਹੀਂ ਤੇ ਮਾਇਆ ਭ੍ਰਿਸ਼ਟ ਕਰ ਦਿੰਦੀ ਹੈ ਬੰਦੇ ਨੂੰ। ਮਾਇਆ ਪਾਪ ਨਹੀਂ ਹੈ, ਪਰ ਤੈਸੇ ਗੁਰਸਿੱਖਨ ਕੋ ਪਰਮ ਪਵਿੱਤਰ ਮਾਇਆ। ਜੇ ਦੇਣ ਵਾਲਾ ਰੱਬ ਯਾਦ ਹੈ ਫਿਰ ਤੁਹਾਡੀ ਸੁਰਤੀ ਸਹੀ ਰਹੇਗੀ, ਜੇ ਰੱਬ ਭੁੱਲ ਗਿਆ ਜਿਹਨੇ ਦਿੱਤਾ ਫਿਰ ਇਹਨੇ ਪੁੱਠੇ ਕੰਮ ਕਰਾਉਣੇ। ਮਾਇਆ ਦਾ ਹੋਣਾ ਪਾਪ ਨਹੀਂ ਹੈ, ਪੈਸੇ ਦਾ ਹੋਣਾ ਪਾਪ ਨਹੀਂ, ਪਰ ਦੇਣ ਵਾਲੇ ਪਰਮਾਤਮਾ ਨੂੰ ਭੁੱਲ ਜਾਣਾ ਸਭ ਤੋਂ ਵੱਡਾ ਪਾਪ ਹੈ। ਮੈਂ ਕਈ ਵਾਰ ਕਹਿੰਦਾ ਨਾ, ਸਿੱਖੋ, ਖਿਡੌਣਿਆਂ ਦਾ ਹੋਣਾ ਪਾਪ ਨਹੀਂ, ਮਾਂ ਪਿਓ ਲੈ ਕੇ ਦਿੰਦੇ ਨੇ ਬੱਚੇ ਨੂੰ ਟਾਇਸ, ਮਾਂ ਪਿਓ ਲੈ ਕੇ ਦਿੰਦੇ ਨੇ, ਮਹਿੰਗੇ ਤੋਂ ਮਹਿੰਗਾ ਟਾਇਸ ਲੈ ਕੇ ਦਿੰਦੇ ਉਹ ਆਪਣੇ ਬੱਚੇ ਨੂੰ। ਬੱਚੇ ਵੱਡੇ ਹੋ ਜਾਂਦੇ, ਖਿਡੌਣੇ ਸਿੱਟਣ ਨੂੰ ਜੀ ਨਹੀਂ ਕਰਦਾ, ਮਹਿੰਗੇ ਹੁੰਦੇ ਨੇ, ਸਾਂਭ ਕੇ ਰੱਖੀਦੇ ਨੇ, ਟਾਇਸ ਰੂਮ ਬਣਾਏ ਹੋਏ ਨੇ ਬੱਚਿਆਂ ਦੇ। ਖਿਡੌਣਿਆਂ ਦਾ ਹੋਣਾ ਪਾਪ ਨਹੀਂ ਹੈ, ਬੱਚੇ ਨੂੰ ਖੇਡਣ ਲਈ ਮਾਂ ਪਿਓ ਨੇ ਲੈ ਕੇ ਦਿੱਤੇ, ਪਰ ਦੇਣ ਵਾਲੀ ਮਾਂ ਨੂੰ ਭੁੱਲ ਜਾਣਾ, ਖਿਡੌਣੇ ਲੈ ਕੇ ਦੇਣ ਵਾਲੇ ਪਿਓ ਨੂੰ ਭੁੱਲ ਜਾਣਾ ਸਭ ਤੋਂ ਵੱਡਾ ਪਾਪ ਹੈ। ਪੈਸੇ ਦਾ ਹੋਣਾ ਪਾਪ ਨਹੀਂ, ਦੇਣ ਵਾਲੇ ਪਰਮਾਤਮਾ ਨੂੰ ਭੁੱਲ ਜਾਣਾ ਪਾਪ ਹੈ। ਜਦੋਂ ਭੁੱਲ ਗਿਆ ਫਿਰ ਪਾਪ, ਫਿਰ ਬੁਰੇ ਪਾਸੇ ਸੁੱਟ ਚੱਲ ਜਾਂਦਾ। ਖੈਰ, ਉਹ ਰਾਜ ਭਾਗ ਦੇ ਤਿੰਨੇ ਭਰਾ ਸੀ, ਦੋ ਵਿਸ਼ਈ ਹੋ ਗਏ, ਨਸ਼ਈ ਹੋ ਗਏ, ਪਾਪੀ ਹੋ ਗਏ, ਇੱਕ ਭਰਾ ਦੀ ਭਾਵਨਾ ਰਹੀ। ਜਦੋਂ ਦਸਵੇਂ ਪਾਤਸ਼ਾਹ ਇਹਨਾਂ ਦੇ ਹਵੇਲੀ 'ਚ ਗਏ ਨਾ, ਇਹਨੇ ਵੇਖਿਆ ਨਾ ਗੁਰੂ ਕੋਲ ਫੌਜ, ਨਾ ਖਾਲਸੇ, ਨਾ ਘੋੜੇ, ਨਾ ਰਾਜ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਕਲਗੀਆਂ ਵਾਲੇ ਦਾ ਰਾਜ ਹੀ ਨਹੀਂ ਰਿਹਾ। ਇਨੀ ਪਾਤਸ਼ਾਹ ਨੂੰ ਹਵੇਲੀ 'ਚ ਆਉਂਦੇ ਹੀ ਉਸੇ ਵਕਤ ਦੁਸ਼ਾਲਾ ਭੇਂਟ ਕਰਤਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਅੰਤਰਜਾਮੀ ਸਭ ਕੁਝ ਸਮਝ ਗਏ। ਕਿਉਂ ਦੁਸ਼ਾਲਾ ਦਿੱਤਾ ਵੀ ਚਲੇ ਜਾਓ ਮਹਾਰਾਜ, ਸਾਡੀ ਹਵੇਲੀ 'ਚ ਨਾ ਰਿਹੋ। ਕਿਉਂ? ਤੁਸੀਂ ਸਰਕਾਰ ਦੇ ਬਾਗੀ ਹੋ, ਸਰਕਾਰ ਕਿਤੇ ਮਗਰ ਨਾ ਫੌਜ ਲੱਗੀ ਹੋਵੇ, ਨਾਲੇ ਤੁਹਾਡੇ ਕੋਲ ਰਿਹਾ ਹੀ ਨਹੀਂ। ਕਿਤੇ ਰਾਜ ਬਦਲਦਿਆਂ ਲੋਕਾਂ ਦੀਆਂ ਅੱਖਾਂ ਬਦਲ ਜਾਂਦੀਆਂ। ਕਲਗੀਧਰ ਪਾਤਸ਼ਾਹ ਚਲੇ ਗਏ, ਕਾਂਗੜ ਤੋਂ ਜਾ ਕੇ ਦੀਨੇ ਦੇ ਵਿਚਕਾਰ ਬੈਠੇ। ਅੱਜ ਜਿੱਥੇ ਗੁਰਦੁਆਰਾ ਜਫਰਨਾਮਾ, ਜਿੱਥੋਂ ਮਹਾਰਾਜ ਨੇ ਜਿੱਤ ਦੀ ਚਿੱਠੀ ਲਿਖੀ ਔਰੰਗਜ਼ੇਬ ਨੂੰ, ਉਹ ਜਗ੍ਹਾ ਤੇ ਬਹਿ ਗਏ। ਇੱਕ ਭਰਾ ਰੋਜ਼ ਆਉਣ ਲੱਗ ਪਿਆ, ਸ਼ਮੀਰਾ। ਉੱਤੇ ਗੁਰੂ ਸਾਹਿਬ ਬਹੁਤ ਖੁਸ਼ ਹੋਏ।
ਕਹਿੰਦਾ ਸ਼ਮੀਰਿਆ ਤੂੰ ਸੇਵਾ ਖੱਟ ਰਿਹਾ, ਤੂੰ ਸੇਵਾ ਕਰਿਆ ਕਰ। ਕਹਿੰਦਾ ਮਹਾਰਾਜ ਕਿਰਪਾ ਕਰੋ, ਮਹਾਰਾਜ ਸਾਨੂੰ ਵੀ ਕੋਈ ਦੇ ਦਿਓ, ਮੇਰੇ ਭਰਾਵਾਂ ਦੀ ਭੁੱਲ ਬਖਸ਼ ਦਿਓ। ਉਹਨੇ ਤੁਹਾਨੂੰ ਹਵੇਲੀ 'ਚ ਨਹੀਂ ਠਹਿਰਾਇਆ, ਉਹਨੇ ਤੁਹਾਡਾ ਸਤਿਕਾਰ ਨਹੀਂ ਕੀਤਾ, ਮੇਰੇ ਭਰਾਵਾਂ ਦੀ ਭੁੱਲ ਬਖਸ਼ ਦਿਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਭਾਈ ਉਹਨਾਂ ਦੇ ਕਰਮਾਂ ਵਿੱਚ ਨਹੀਂ, ਉਹਨਾਂ ਦੇ ਕਰਮਾਂ 'ਚ ਹੈ ਨਹੀਂ ਸੇਵਾ। ਕਹਿੰਦੇ ਮਹਾਰਾਜ ਤੁਸੀਂ ਬਖਸ਼ ਦਿਓ। ਕਹਿੰਦੇ ਨਹੀਂ ਹੋਣਾ ਸ਼ਮੀਰਿਆ, ਜਾ ਬਹੁਤ ਸਾਡਾ ਘੋੜਾ ਬੰਨਿਆ ਲੈ ਜਾ, ਜਿੱਥੋਂ ਤੱਕ ਘੁਮਾ ਲਓਗੇ ਸੂਰਜ ਡੁੱਬਣ ਤੱਕ ਤੁਹਾਡਾ ਰਾਜ ਹੋ ਜਾਵੇ। ਕਹਿੰਦੇ ਜਾ ਆਪਣੇ ਭਰਾਵਾਂ ਨੂੰ ਦੱਸ। ਉਹ ਲੈ ਗਿਆ ਘੋੜਾ। ਦੇਖੋ ਭਾਵਨਾ ਤੋਂ ਬਗੈਰ ਗੁਰੂ ਨੂੰ ਨਹੀਂ ਪਾ ਸਕਦਾ। ਜਦੋਂ ਘੋੜਾ ਲੈ ਕੇ ਹਵੇਲੀ 'ਚ ਗਿਆ, ਉਹਨੇ ਆਵਾਜ਼ ਦਿੱਤੀ ਉੱਚੀ, ਉਹ ਭਾਈ ਤਖਤ ਮੱਲ, ਉਹ ਲਖਮੀਰਿਆ ਆ ਜਾਓ। ਦਸਵੇਂ ਪਾਤਸ਼ਾਹ ਨੇ ਘੋੜਾ ਦਿੱਤਾ, ਸੂਰਜ ਡੁੱਬਣ ਤੱਕ ਜਿੱਥੋਂ ਤੱਕ ਘੋੜਾ ਘੁਮਾ ਲਿਆਉਂਗੇ ਆਪਣਾ ਰਾਜ ਹੋਣਾ ਪੀੜ੍ਹੀਆਂ ਦਾ। ਸ਼ਰਾਬ ਨਾਲ ਰੱਜਿਆ ਤਖਤ ਮੱਲ ਬੋਲਿਆ, ਕਹਿੰਦਾ ਜਾ ਓਏ ਲੈ ਜਾ, ਜਿਹੜੇ ਗੁਰੂ ਕੋਲ ਆਪਣਾ ਰਾਜ ਨਹੀਂ ਰਿਹਾ ਸਾਨੂੰ ਕਿੱਥੋਂ ਦੇ। ਭਾਵਨਾ ਨਹੀਂ ਗੁਰੂ, ਜਿਸ ਗੁਰੂ ਕੋਲ ਆਪਣਾ ਅਨੰਦਪੁਰ ਸਾਹਿਬ ਨਹੀਂ ਰਿਹਾ ਸਾਨੂੰ ਕਿੱਥੋਂ ਰਾਜ ਦੇਣਾ, ਜਾ ਲੈ ਜਾ ਤੂੰ। ਸ਼ਰਾਬ ਨਸ਼ੇ ਚ ਧੁੱਤ ਆਹ ਕੁਝ ਬੋਲਿਆ, ਉਹਦੇ ਅੰਦਰ ਭਾਵਨਾ ਨਹੀਂ ਪੈਦਾ ਹੋਈ ਗੁਰੂ ਦੀ। ਸ਼ਮੀਰਾ ਘੋੜਾ ਵਾਪਸ ਲੈ ਗਿਆ, ਉਹਨੇ ਲਿਜਾ ਕੇ ਉੱਥੇ ਬੰਨ੍ਹ ਦਿੱਤਾ। ਜਦੋਂ ਬਾਦਸ਼ਾਹ ਨੂੰ ਮਿਲਿਆ, ਹਜ਼ੂਰ ਹੱਸ ਪਏ, ਕਹਿੰਦੇ ਕਿੱਦਾਂ ਭਰਾਵਾਂ ਦਾ ਭਲਾ ਹੋ ਗਿਆ? ਕਹਿੰਦਾ ਮਹਾਰਾਜ ਉਹ ਤਾਂ ਸ਼ਰਾਬ 'ਚ ਬਹੁਤ ਗਲਤ ਬੋਲਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਤੁਹਾਡੇ ਬਾਰੇ ਕੀ ਕਿਹਾ। ਹਜ਼ੂਰ ਹੱਸ ਪਏ, ਕਹਿੰਦੇ ਸਾਨੂੰ ਸਭ ਪਤਾ। ਉਹਨਾਂ ਦੇ ਅੰਦਰ ਭਾਵਨਾ ਨਹੀਂ ਬਣੀ। ਫਿਰ ਬਾਦਸ਼ਾਹ ਕੋਲ ਇੱਕ ਦਿਨ ਸੇਵਾ ਕਰਦਿਆਂ ਕਰਦਿਆਂ ਨਾ ਸ਼ਮੀਰੇ ਨੇ ਫਿਰ ਹੱਥ ਜੋੜ ਕੇ ਕਿਹਾ, ਮਹਾਰਾਜ ਭਲਾ ਕਰ ਦਿਓ ਪਰਿਵਾਰ ਦਾ। ਕਹਿੰਦੇ ਨਹੀਂ ਹੋਣਾ ਸ਼ਮੀਰਿਆ, ਨਹੀਂ ਹੋਣਾ ਭਲਾ। ਉਹਨਾਂ ਦੇ ਅੰਦਰ ਭਾਵਨਾ ਨਹੀਂ ਹੈ, ਭਾਵਨਾ ਤੋਂ ਬਗੈਰ ਭਲਾ ਨਹੀਂ ਹੋ ਸਕਦਾ। ਕਹਿੰਦੇ ਮਹਾਰਾਜ ਤੁਸੀਂ ਕਿਰਪਾ ਕਰ ਦਿਓ। ਕਹਿੰਦੇ ਸ਼ਮੀਰਿਆ ਦੱਸ ਕੀ ਕਰੀਏ? ਕਹਿੰਦੇ ਮਹਾਰਾਜ ਆਪਣਾ ਜੂਠਾ ਪ੍ਰਸ਼ਾਦਾ ਦੇ ਦਿਓ, ਖਬਰੇ ਉਹਨਾਂ ਦਾ ਭਲਾ ਹੋ ਜਾਏ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਆ ਲੈ, ਜਿੰਨਾ ਥਾਲ ਬਚਿਆ ਲੈ, ਜਿੰਨਾ ਥਾਲ ਭੋਜਨ ਦਾ ਬਚਿਆ ਨਾ ਜਾ ਲੈ ਜਾ। ਜੇ ਉਹਨਾਂ ਦੇ ਭਾਗਾਂ 'ਚ ਹੋਇਆ ਤੇ ਭਾਗ ਬਦਲ ਵੀ ਜਾਣਗੇ, ਜਾ ਲੈ ਜਾ। ਜੇ ਭਾਵਨਾ ਹੋਈ ਤਾਂ ਭਾਗ ਬਦਲਣਗੇ ਜ਼ਰੂਰ, ਜੇ ਭਾਵਨਾ ਹੋਈ ਤਾਂ ਭਾਗ ਬਦਲਣਗੇ, ਲੈ ਜਾ। ਉਹ ਥਾਲ ਜੂਠਾ ਲੈ ਗਿਆ ਪ੍ਰਸ਼ਾਦੇ ਦਾ, ਕੱਪੜੇ ਨਾਲ ਢੱਕਿਆ ਹੋਇਆ। ਹਵੇਲੀ ਵਿੱਚ ਜਾ ਕੇ ਆਵਾਜ਼ ਦੇ ਕੇ ਕਹਿੰਦਾ ਆਪਣੇ ਪੁੱਤਾਂ ਨੂੰ, ਧੀਆਂ ਨੂੰ, ਪਰਿਵਾਰ ਨੂੰ, ਭਤੀਜਿਆਂ ਨੂੰ, ਭਰਾਵਾਂ ਨੂੰ, ਵੱਡੀ ਹਵੇਲੀ ਆਵਾਜ਼ ਮਾਰੀ, ਸਾਰੇ ਆਓ ਬਈ। ਲਖਮੀਰਾ ਆ ਗਿਆ, ਕਹਿੰਦਾ ਕੀ ਲਿਆਂਦਾ? ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਨਾ ਸੀਤ ਪ੍ਰਸ਼ਾਦ ਦਿੱਤਾ, ਥੋੜਾ ਥੋੜਾ ਛਕ ਲਓ ਸਾਰੇ, ਆਪਣੇ ਭਾਗ ਬਦਲ ਜਾਣਗੇ, ਥੋੜਾ ਥੋੜਾ ਛਕ ਲਓ। ਉਹਨੇ ਆਪਣੇ ਭਤੀਜੇ ਭਤੀਜੀਆਂ ਪਰਿਵਾਰ ਸਾਰਾ ਕੁਟੁੰਬ ਇਕੱਠਾ ਕਰ ਲਿਆ ਤੇ ਤਰਕ ਵਿੱਚ ਭਿੱਜੇ ਹੋਏ ਲਖਮੀਰੇ ਨੇ ਪਤਾ ਕੀ ਕੀਤਾ, ਹੱਥ ਮਾਰ ਕੇ ਥਾਲ ਪਰਾਂ ਮਾਰਿਆ। ਕਹਿੰਦਾ ਗੁਰੂ ਦੀਆਂ ਜੂਠਾਂ ਵੀ ਘਰ ਨੂੰ ਚੁੱਕ ਕੇ ਲਿਆਉਣ ਲੱਗ ਪਿਆ। ਹੁਣ ਤੂੰ ਜੂਠੇ ਥਾਲ ਘਰ ਨੂੰ ਚੁੱਕ ਕੇ ਲਿਆਉਣ ਲੱਗ ਪਿਆ, ਜੂਠ ਖਿਲਾਏਗਾ।
ਉਹ ਪ੍ਰਸ਼ਾਦਾ ਖਿਲਰ ਗਿਆ, ਇਕੱਠਾ ਕਰਕੇ ਸਾਰਾ ਮਿੱਟੀ 'ਚ ਦੱਬ ਦਿੱਤਾ। ਜਦੋਂ ਸ਼ਮੀਰਾ ਰੋਂਦਾ ਹੋਇਆ ਵਾਪਸ ਗਿਆ ਨਾ, ਮਹਾਰਾਜ ਖਿੜਖੜਾ ਕੇ ਹੱਸ ਪਏ। ਕਹਿੰਦੇ ਭਾਗ ਬਦਲ ਗਏ। ਕਹਿੰਦੇ ਮਹਾਰਾਜ ਨੇ ਪ੍ਰਸ਼ਾਦਾ ਡੋਲਤਾ। ਕਹਿੰਦੇ ਭਾਵਨਾ ਤੋਂ ਬਗੈਰ ਭਾਗ ਨਹੀਂ ਬਦਲਦੇ। ਗੁਰਦੁਆਰੇ ਇੱਕੋ ਚੀਜ਼ ਚਾਹੀਦੀ, ਗੁਰਦੁਆਰੇ ਲਾਏ ਭਾਵਨੀ, ਇਕ ਨਾ ਦਸਵਾਂ ਦਵਾਰ ਦਿਖਾਇਆ, ਤਹ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਅੰਤ ਨ ਜਾਈ ਪਾਇਆ। ਗੁਰੂ ਨੂੰ ਇੱਕੋ ਭੇਟਾ ਚਾਹੀਦੀ, ਭਾਉ ਭਾਵਨਾ, ਹੋਰ ਕੋਈ ਭੇਟਾ ਨਹੀਂ ਚਾਹੀਦੀ। ਸਾਚਾ ਸਾਹਿਬ ਸਾਚ ਨਾਏ, ਪੜੋ ਭਾਖਿਆ ਭਾਉ, ਗੱਜ ਕੇ ਪੜ੍ਹਿਆ ਕਰੋ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਗੁਰੂ ਨੂੰ ਭਾਉ ਭਾਵਨਾ ਵਾਲੀ ਬੋਲੀ ਚਾਹੀਦੀ ਹੈ, ਹੋਰ ਨਹੀਂ ਕੁਝ ਵੀ ਚਾਹੀਦਾ ਗੁਰੂ ਨੂੰ। ਕਿੰਨਾ ਪੜਿਆ ਹੋਇਆ ਕੀ ਗਿਆ, ਇਹ ਨਹੀਂ ਗੁਰੂ ਨੂੰ ਚਾਹੀਦਾ। ਸਾਧ ਸੰਗਤ, ਸ਼ਮੀਰਾ ਰੋਣ ਲੱਗ ਪਿਆ ਚਰਨ ਫੜ ਕੇ, ਕਹਿੰਦਾ ਮਹਾਰਾਜ ਮੈਨੂੰ ਹੀ ਮੁਕਤੀ ਦੇ ਦਿਓ, ਮੇਰੇ ਭਰਾਵਾਂ ਦਾ, ਮੇਰੇ ਭਤੀਜਿਆਂ ਦਾ, ਪਰਿਵਾਰ ਦੇ ਭਾਗ ਨਹੀਂ ਬਦਲੇ, ਮਹਾਰਾਜ ਮੇਰੇ ਤੇ ਕਿਰਪਾ ਕਰ ਦਿਓ। ਦਸਵੇਂ ਪਾਤਸ਼ਾਹ ਕਹਿੰਦੇ ਸ਼ਮੀਰਿਆ ਤੇਰੇ ਵੀ ਚੌਦਾਂ ਜਨਮ ਹੋਰ ਹੋਣੇ ਨੇ, ਤੇਰੇ ਕਰਮ ਬਹੁਤ ਨੇ, ਤੈਨੂੰ ਚੌਦਾਂ ਜਨਮ ਧਾਰਨੇ ਪੈਣੇ ਨੇ। ਇੱਕ ਜਨਮ ਤੇਰਾ ਸੱਪ ਦਾ ਹੋਣਾ, ਜਿਹੜੀ ਮਾਇਆ ਪਰਿਵਾਰ ਤੋਂ ਲੁਕੋ ਕੇ ਰੱਖੀ ਹੋਈ ਹੈ। ਇੱਕਦਮ ਉਹਦੇ ਦਿਮਾਗ 'ਚ ਗੱਲ ਚੱਲ ਪਈ, ਉਹ ਮੈਂ ਭਰਾਵਾਂ ਤੋਂ ਲੁਕੋ ਕੇ ਸੋਨਾ ਦੱਬਿਆ ਹੋਇਆ। ਮਹਾਰਾਜ ਕਹਿੰਦੇ ਸੱਪ ਦੀ ਜੂਨ 'ਚ ਪੈਣਾ। ਇੱਕ ਜਨਮ ਤੇਰਾ ਇੱਲ ਦਾ ਹੋਣਾ, ਇੱਕ ਜਨਮ ਤੇਰਾ ਬਹੁਤ ਗਰੀਬੀ 'ਚ ਹੋਣਾ ਹੈ, ਬੜੇ ਦੁੱਖ ਤੋਂ ਚੱਲਣਾ, ਉਦੋਂ ਤੈਨੂੰ ਰੱਬ ਚੇਤੇ ਆਉਣਾ, ਉਦੋਂ ਵੇਖਾਂਗੇ ਕੀ ਬਣਦਾ। ਚੌਦਾਂ ਜਨਮ ਪਾਤਸ਼ਾਹ ਨੇ ਗੁਰਪ੍ਰਤਾਪ ਸਾਹਿਬ ਗ੍ਰੰਥ ਵਿੱਚ ਗਿਣਾਏ, ਤੇਰੇ ਚੌਦਾਂ ਜਨਮ ਹੋਣੇ। ਰੋ ਪਿਆ ਚਰਨ ਫੜ ਕੇ, ਕਹਿੰਦੇ ਮਹਾਰਾਜ ਮੇਰੇ ਤੋਂ ਨਹੀਂ ਭੋਗ ਹੋਣੇ, ਮਹਾਰਾਜ ਤੁਸੀਂ ਮੁਕਤੀ ਦੇ ਦਾਤੇ ਹੋ, ਮੁਕਤੀ ਦਿਓ। ਜੇ ਗੁਰੂ ਨੇ ਮੁਕਤੀ ਨਹੀਂ ਦੇਣੀ ਫਿਰ ਗੁਰੂ ਕੋਲ ਆਉਣ ਦਾ ਕੀ ਫਾਇਦਾ? ਨਰਪਤ ਨਾਰਾਇਣ ਨਮਸਕਾਰ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਹੋਏ ਤਾਰੇ। ਮਹਾਰਾਜ ਰੋਜ਼ ਪੜਾਉਂਦੇ ਹੋ, ਜੇ ਮੁਕਤੀ ਨਹੀਂ ਦੇਣੀ ਫਿਰ ਆਉਣ ਦਾ ਕੀ ਫਾਇਦਾ ਹੈ? ਮੇਰੇ ਤੋਂ ਨਹੀਂ ਜਨਮ ਭੋਗ ਹੋਣੇ, ਮੈਨੂੰ ਮੁਕਤੀ ਦਿਓ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਚੁੱਪ ਕਰ ਗਏ। ਹਜ਼ੂਰ ਨੇ ਫਿਰ ਇੱਕੋ ਗੱਲ ਕਹੀ, ਕਹਿੰਦੇ ਸ਼ਮੀਰਿਆ ਹੁਣ ਘਰ ਜਾ ਕੇ ਸਲਾਹ ਨਾ ਕਰੀ। ਸ਼ਮੀਰਿਆ ਹੁਣ ਘਰ ਪੁੱਤ ਭਤੀਜੇ ਭਰਾਵਾਂ ਦਾ ਨਾ ਸੋਚੀ, ਹੁਣ ਕਿਸੇ ਨਾਲ ਸਲਾਹ ਨਾ ਕਰੀ, ਕਿਸੇ ਨਾਲ ਨਾ ਸੋਚੀ, ਸਾਡਾ ਇੱਕ ਬਚਨ ਮੰਨ ਲਈ। ਮਹਾਰਾਜ ਹੁਕਮ। ਕਲਗੀਧਰ ਪਾਤਸ਼ਾਹ ਬੋਲੇ, ਕਹਿੰਦੇ ਕੱਲ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ, ਕਿਸੇ ਨਾਲ ਸਲਾਹ ਨਾ ਕਰੀ, ਜਾ ਕੇ ਸੀ ਇਸ਼ਨਾਨ ਕਰਕੇ ਆਈ, ਅੰਮ੍ਰਿਤ ਛਕ ਲਈ, ਫਿਰ ਵੇਖ।
ਕਿਸੇ ਨਾਲ ਸਲਾਹ ਨਾ ਕਰੀ, ਬਚਨ ਮੰਨ। ਮਹਾਰਾਜ ਸਾਹਿਬ, ਉਹਨਾਂ ਕਿਸੇ ਨਾਲ ਸਲਾਹ ਨਹੀਂ ਕੀਤੀ, ਨਾ ਪੁੱਤਰ ਭਤੀਜੇ, ਨਾ ਘਰ, ਨਾ ਪਰਿਵਾਰ, ਨਾ ਭਰਾ, ਕਿਸੇ ਨੂੰ ਨਹੀਂ ਪੁੱਛਿਆ। ਅਗਲੇ ਦਿਨ ਇਕੱਲੇ ਨੇ ਕੇਸੀ ਇਸ਼ਨਾਨ ਕਰਕੇ ਆਇਆ, ਅੰਮ੍ਰਿਤ ਛਕ ਲਿਆ। ਦਸਵੇਂ ਪਾਤਸ਼ਾਹ ਨੇ ਆਪ ਛਕਾਇਆ ਆਪਣੇ ਹੱਥੀਂ। ਪਾਤਸ਼ਾਹ ਨੇ ਅਨੰਦਪੁਰ ਸਾਹਿਬ ਤੋਂ ਚੱਲ ਕੇ ਪਹਿਲਾ ਅੰਮ੍ਰਿਤ ਸੰਚਾਰ ਫਿਰ ਜਦੋਂ ਹੋਇਆ, ਉਹ ਦੀਨੇ ਕਾਂਗੜ ਦੀ ਧਰਤੀ ਤੇ ਹੋਇਆ। ਉੱਥੇ ਪਾਤਸ਼ਾਹ ਨੇ ਆਪ ਅੰਮ੍ਰਿਤ ਸੰਚਾਰ ਕਰਵਾਇਆ, ਅੰਮ੍ਰਿਤ ਛਕਿਆ ਭਾਈ ਸ਼ਮੀਰੇ ਨੇ, ਗੁਰੂ ਦਾ ਸਿੱਖ ਸਜ ਗਿਆ, ਭਾਈ ਸ਼ਮੀਰ ਸਿੰਘ ਹੋ ਗਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕਰਤੀ। ਜਿੱਦਣ ਮਹਾਰਾਜ ਚੱਲਣ ਲੱਗੇ ਨਾ ਅੱਗੇ ਸਾਬੋ ਕੀ ਤਲਵੰਡੀ ਵੱਲ, ਇਹ ਹੱਥ ਜੋੜ ਕੇ ਮੂਹਰੇ ਸੰਗਤ ਵਿੱਚ ਖੜਾ। ਜਦੋਂ ਮਹਾਰਾਜ ਕੋਲੋਂ ਲੰਘੇ, ਕਲਗੀਆਂ ਵਾਲੇ ਨੇ ਮੋਢੇ ਤੇ ਹੱਥ ਰੱਖਿਆ, ਰੋਣ ਲੱਗ ਪਿਆ। ਕਹਿੰਦੇ ਰੋ ਕਿਉਂ ਰਹੇ? ਕਹਿੰਦੇ ਮਹਾਰਾਜ ਪਤਾ ਨਹੀਂ ਫਿਰ ਜ਼ਿੰਦਗੀ ਤੁਹਾਡੇ ਦਰਸ਼ਨ ਹੋਣੇ ਕਿ ਨਹੀਂ ਹੋਣੇ, ਬੁੱਢਾ ਸਰੀਰ ਹੈ, ਪਤਾ ਨਹੀਂ ਦੁਬਾਰਾ ਮੈਨੂੰ ਤੁਹਾਡੇ ਦੀਦਾਰ ਹੋਣ ਜਾਂ ਨਾ ਹੋਣ। ਪਾਤਸ਼ਾਹ ਇੱਕ ਕਿਰਪਾ ਕਰੋ, ਮੈਨੂੰ ਜਨਮ ਨਾ ਭੋਗਣੇ ਪੈਣ। ਮਹਾਰਾਜ ਇਸੇ ਜਨਮ ਜੋ ਮੁਕਤੀ ਦੇ ਦਿਓ, ਮੈਨੂੰ ਜਨਮ ਨਾ ਭੋਗਣੇ ਪੈਣ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਬੋਲੇ ਹੱਸ ਕੇ, ਕਹਿੰਦੇ ਕਿਹੜੇ ਜਨਮ ਸ਼ਮੀਰਿਆ? ਕਹਿੰਦੇ ਮਹਾਰਾਜ ਜਿਹੜੇ ਤੁਸੀਂ ਕਹਿੰਦੇ ਸੀ ਇੱਲ ਦਾ, ਸੱਪ ਦਾ, ਤੇਰੇ ਅਜੇ ਜਨਮ ਹੋਣੇ ਚੌਦਾਂ। ਮਹਾਰਾਜ ਮੁਸਕਰਾ ਪਏ, ਕਹਿੰਦੇ ਹੁਣ ਨਹੀਂ ਕੋਈ ਜਨਮ ਹੋਣਾ ਸ਼ਮੀਰਿਆ, ਜਿੱਦਣ ਤੂੰ ਖੰਡੇ ਵਾਟੇ ਦੀ ਪੌਲ ਛਕੀ, ਤੈਨੂੰ ਰਾਤ ਨੂੰ ਸੁਪਨੇ ਆਏ ਸੀ। ਗੁਰੂ ਸੁਪਨੇ ਵੀ ਜਾਣਦਾ ਕਿ ਸੁਪਨਾ ਕਿਹੜਾ ਹੁੰਦਾ। ਕਹਿੰਦੇ ਤੈਨੂੰ ਸੁਪਨੇ 'ਚ ਰਾਤੀ ਡਰ ਲੱਗਾ? ਇੱਕਦਮ ਹੱਥ ਜੋੜ ਕੇ, ਹਾਂ ਮਹਾਰਾਜ, ਸੁਪਨੇ ਬੜੇ ਡਰਾਉਣੇ ਆਏ ਸੀ। ਮਹਾਰਾਜ ਨੇ ਮੁਸਕਰਾ ਕੇ ਕਿਹਾ, ਬਸ ਸ਼ਮੀਰਿਆ, ਹੁਣ ਕਿਹੜੇ ਚੌਦਾਂ ਜਨਮ ਹੋਏ, ਤੂੰ ਗੁਰੂ ਦਾ ਬਚਨ ਮੰਨ ਕੇ ਅੰਮ੍ਰਿਤ ਛਕ ਲਿਆ, ਤੇਰੇ ਚੌਦਾਂ ਜਨਮ ਸੁਪਨੇ ਵਿੱਚ ਹੀ ਕੱਟ ਦਿੱਤੇ।
ਬੋਲੇ ਸੋ ਨਿਹਾਲ।
ਗੁਰੂ ਜਨਮ ਮਰਨ ਵੀ ਸੁਪਨੇ ਵਿੱਚ ਹੀ ਕੱਟ ਦਿੰਦਾ ਹੈ, ਇਹ ਗੁਰੂ ਦੀ ਵਡਿਆਈ ਹੈ। ਜਦੋਂ ਪਾਤਸ਼ਾਹ ਨੇ ਇੰਨੀ ਗੱਲ ਕਹੀ, ਤੇਰਾ ਜਨਮ ਮਰਨ ਸੁਪਨੇ 'ਚ ਕੱਟ ਦਿੱਤਾ, ਸਾਰੀ ਸੰਗਤ ਹੱਥ ਜੋੜ ਕੇ ਖਲੋ ਗਈ, ਅੱਖਾਂ ਭਰ ਕੇ ਰੋ ਕੇ ਹੁਣ ਭਾਈ ਸ਼ਮੀਰਾ ਕਹਿੰਦਾ, ਐਸੇ ਗੁਰ ਕਾ ਵਲ ਵਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕਾ ਵਲ ਵਲ ਗੱਜ ਕੇ ਭਾਈ, ਐਸੇ ਗੁਰ ਕਾ ਵਲ ਵਲ ਜਾਈਐ, ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕਾ ਵਲ ਵਲ ਜਾਈਐ, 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 ਆਪ ਮੁਕਤ ਮੋਹਿ ਤਾਰੇ। ਐਸੇ ਗੁਰ ਕਾ ਵਲ ਵਲ ਆਪ ਮੁਕਤ ਮੋਹਿ ਤਾਰੇ, ਸੇ ਗੁਰ ਕਉ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਸੇ ਗੁਰ ਕਉ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ। ਆਖੋ ਸਤਨਾਮ ਸ੍ਰੀ। ਭਾਈ ਸ਼ਮੀਰੇ ਦਾ ਜਨਮ ਮਰਨ ਸੁਪਨੇ ਚ ਕੱਟ ਦਿੱਤਾ। ਗੁਰੂ ਬਹੁਤ ਕੁਝ ਲਿਖ ਸਕਦਾ ਹੈ, ਬਹੁਤ ਕੁਝ ਕਰ ਸਕਦਾ ਹੈ। ਤਾਈਓ ਮਹਾਰਾਜ ਕਹਿੰਦੇ ਨੇ, ਆਪੇ ਕਰਨ ਕਰਾਵਣ ਜੋਗ, ਪ੍ਰਭ ਭਾਵੈ ਸੋਈ ਫੁਨ ਹੋ। ਉਹ ਚਾਹਵੇ ਤਾਂ ਬਹੁਤ ਕੁਝ ਕਰ ਸਕਦਾ। ਹੁਕਮ ਧਾਰ ਅਧਰ ਆਵੈ, ਹੁਕਮ ਉਪਜੈ ਹੁਕਮ ਸਮਾਵੈ। ਧਰੀ ਹੋਈ ਚੀਜ਼ ਦਾ ਧਰ ਕਰ ਸਕਦਾ, ਕੱਟ ਸਕਦਾ ਹੈ, ਔਰ ਭਾਗਾਂ 'ਚ ਨਾ ਵੀ ਹੋਵੇ ਤੇ ਲਿਖ ਸਕਦਾ ਹੈ। ਜਿਸ ਮਾਈ ਦੇ ਭਾਗਾਂ ਵਿੱਚ ਔਲਾਦ ਨਹੀਂ ਸੀ, ਤਾਂ ਛੇਵੇਂ ਪਾਤਸ਼ਾਹ ਨੇ ਵੀ ਕਹਿ ਦਿੱਤਾ ਨਾ ਉਹ ਮਾਈ ਨੂੰ, ਕਹਿੰਦੇ ਮਾਈ ਤੇਰੇ ਭਾਗਾਂ 'ਚ ਲਿਖਿਆ ਹੀ ਨਹੀਂ, ਅਸੀਂ ਤੈਨੂੰ ਕਿੱਥੋਂ ਦੇ ਦਈਏ? ਉਹ ਉਦਾਸ ਹੋ ਗਈ, ਰੋਣ ਲੱਗ ਪਈ, ਉੱਠ ਕੇ ਚਲੀ ਗਈ। ਜਦੋਂ ਅੱਖਾਂ ਪੂੰਝਦਿਆਂ ਗੁਰੂ ਦੇ ਦਰਬਾਰ ਤੋਂ ਬਾਹਰ ਗਈ, ਅੱਜ ਉਹ ਗੁਰਦੁਆਰਾ ਵੀ ਬਣਿਆ, ਨਗਰ ਵੀ ਸਜਿਆ, ਤੁਸੀਂ ਸ੍ਰੀ amritsar ਸਾਹਿਬ ਜਾਂਦੇ ਹੋ, ਨਿਸ਼ਾਨੀਆਂ ਨੇ। ਜਦੋਂ ਉੱਠ ਕੇ ਬਾਹਰ ਚਲੀ ਗਈ, ਅੱਖਾਂ ਪੂੰਝਦਿਆਂ ਰੋਂਦਿਆਂ ਗਈ, ਅਜੇ ਦਸ ਕਦਮ ਬਾਹਰ ਗਈ, ਪਿੱਛੋਂ ਕਿਸੇ ਨੇ ਆਵਾਜ਼ ਮਾਰੀ, ਧੀਏ ਰੁਕ ਜਾ ਪੁੱਤਰ। ਪਿੱਛਾਂ ਪਰਤ ਕੇ ਵੇਖਿਆ, ਆਵਾਜ਼ ਕਿਹਨੇ ਮਾਰੀ? ਤੇ ਨਜ਼ਰ ਪਤਾ ਕੀ ਪਿਆ? ਚਿੱਟਾ ਸ਼ਮਸ਼ ਦਾੜਾ, ਅੱਖਾਂ ਦੇ ਵਾਲ ਵੀ ਚਿੱਟੇ, ਬਿਰਧ ਸਰੀਰ, ਪਤਾ ਕੌਣ? ਬਾਬਾ ਬੁੱਢਾ ਸਾਹਿਬ। ਬਾਬੇ ਬੁੱਢੇ ਨੇ ਕੋਲ ਹੋ ਕੇ ਕਿਹਾ, ਧੀਏ ਰੋ ਕਿਉਂ ਰਹੀ ਹੈ? ਉਹਨੇ ਕਿਹਾ, ਬਾਬਾ ਰੋਵਾਂ ਨਾ ਤਾਂ ਹੋਰ ਕੀ ਕਰਾਂ, ਮੰਗਣ ਆਈ ਸੀ ਗੁਰੂ ਕੋਲੋਂ, ਸੁਣਿਆ ਇੱਥੋਂ ਸਭ ਕੁਝ ਮਿਲਦਾ ਹੈ, ਮੈਨੂੰ ਤੇ ਨਹੀਂ ਮਿਲਿਆ, ਮੈਨੂੰ ਜਵਾਬ ਦੇ ਦਿੱਤਾ, ਤੇਰੇ ਭਾਗਾਂ ਵਿੱਚ ਨਹੀਂ ਲਿਖਿਆ। ਏਦਾਂ ਕਹਿ ਕੇ ਗੁਰੂ ਨੇ ਜਵਾਬ ਦੇ ਦਿੱਤਾ। ਬਾਬਾ ਬੁੱਢਾ ਸਾਹਿਬ ਬੋਲੇ, ਕਹਿੰਦੇ ਧੀਏ ਐਸ ਬੁੱਢੇ ਵੱਲ ਵੇਖ, ਮੈਨੂੰ ਸੌ ਸਾਲ ਤੋਂ ਉੱਪਰ ਹੋ ਗਿਆ ਇਸ ਘਰ 'ਚ ਸੇਵਾ ਕਰ। ਬਾਬੇ ਬੁੱਢੇ ਦੀ ਉਮਰ ਇੱਕ ਸੌ ਪੱਚੀ ਸਾਲ ਹੋਈ। ਧੰਨ ਬਾਬਾ ਬੁੱਢਾ ਸਾਹਿਬ, ਇੱਕ ਸੌ ਤੇਰਾਂ ਸਾਲ ਗੁਰੂ ਦੀ ਸਿੱਖੀ ਕਮਾਈ ਬਾਬਾ ਬੁੱਢਾ ਸਾਹਿਬ, ਇੱਕ ਸੌ ਪੱਚੀ ਸਾਲ। ਕਹਿੰਦੇ ਇਸ ਬੁੱਢੇ ਵੱਲ ਵੇਖ ਧੀਏ, ਮੈਨੂੰ ਸੌ ਸਾਲ ਤੋਂ ਉੱਪਰ ਹੋ ਗਿਆ ਇਸ ਘਰ 'ਚ ਸੇਵਾ ਕਰ। ਮੈਂ ਅੱਜ ਤੱਕ ਕੋਈ ਨਿਰਾਸ਼ ਜਾਂਦਾ ਨਹੀਂ ਵੇਖਿਆ, ਅੱਜ ਤੱਕ ਕੋਈ ਖਾਲੀ ਜਾਂਦਾ ਨਹੀਂ ਵੇਖਿਆ। ਲੋਕੀ ਉਦਾਸ ਆਉਂਦੇ ਨੇ, ਮੈਂ ਉਦਾਸ ਜਾਂਦੇ ਨਹੀਂ ਕੋਈ ਵੇਖੇ, ਪਰ ਤੂੰ ਕਿਉਂ ਉਦਾਸ ਹੋ ਕੇ ਜਾ ਰਹੀ? ਉਹਨੇ ਕਿਹਾ ਮੈਨੂੰ ਜਵਾਬ ਦੇ ਦਿੱਤਾ ਬਾਬਾ।
ਬਾਬੇ ਬੁੱਢੇ ਨੇ ਪਤਾ ਕੀ ਕਿਹਾ? ਫਿਰ ਕੀ ਹੋਇਆ? ਜਵਾਬ ਦਿੱਤਾ, ਇੰਨਾ ਹੀ ਕਿਹਾ ਕਿ ਤੇਰੇ ਭਾਗਾਂ 'ਚ ਨਹੀਂ ਲਿਖਿਆ, ਇੰਨਾ ਹੀ ਕਿਹਾ ਕਿ ਤੇਰੇ ਕਰਮਾਂ 'ਚ, ਤੇਰੇ ਭਾਗਾਂ 'ਚ ਔਲਾਦ ਨਹੀਂ ਹੈ, ਇੰਨਾ ਹੀ ਕਿਹਾ, ਜਾਂ ਦੁਬਾਰਾ ਅਰਦਾਸ ਕਰ। ਜੇ ਹੁਣ ਗੁਰੂ ਨੇ ਕਿਹਾ ਨਾ ਤੇਰੇ ਭਾਗਾਂ 'ਚ ਨਹੀਂ ਲਿਖਿਆ, ਪੂਰੇ ਵਿਸ਼ਵਾਸ ਨਾਲ ਕਹੀਂ, ਬਾਦਸ਼ਾਹ ਨਹੀਂ ਲਿਖਿਆ ਫਿਰ ਹੁਣ ਲਿਖ ਦਿਓ, ਤੁਸੀਂ ਲਿਖਣੇ ਵਾ। ਗੁਰੂ ਲਿਖਣ ਦੀ ਸਮਰੱਥਾ ਰੱਖਦਾ, ਜਿਹਦੇ ਕੋਲੋਂ ਮੁੜ ਚੱਲੀ ਹੈ ਪੁੱਤੋ ਭਾਗਾਂ ਵਿੱਚ ਲਿਖਣ ਦੀ ਸਮਰੱਥਾ ਰੱਖਦਾ, ਉਹਦੇ ਕੋਲੇ ਪਾਵਰ ਹੈ, ਉਹ ਲਿਖ ਸਕਦਾ ਹੈ, ਜਾ ਦੁਬਾਰਾ ਮੰਗ। ਜਦੋਂ ਮਾਈ ਵਾਪਸ ਆਈ ਨਾ, ਇੰਨੇ ਨੂੰ ਛੇਵੇਂ ਪਾਤਸ਼ਾਹ ਉੱਠ ਕੇ ਚਲੇ ਗਏ। ਮੋਰੇ ਫਿਰ ਝੋਲੀ ਆ ਗਈ। ਮਹਾਰਾਜ ਨੇ ਫਲ ਜਾਂਦੇ ਨੂੰ ਫੜ ਲਾ। ਛੇਵੇਂ ਪਾਤਸ਼ਾਹ ਕਹਿੰਦੇ, ਮਾਈ ਤੈਨੂੰ ਤੇ ਜਵਾਬ ਦਿੱਤਾ, ਤੇਰੇ ਭਾਗਾਂ 'ਚ ਨਹੀਂ ਲਿਖਿਆ, ਤੇਰੇ ਕਰਮਾਂ 'ਚ, ਤੇਰੇ ਭਾਗ ਲੜੀ 'ਚ ਔਲਾਦ ਨਹੀਂ ਹੈ, ਤੇਰੇ ਕਰਮਾਂ 'ਚ ਔਲਾਦ ਦਾ ਸੁੱਖ ਨਹੀਂ ਲਿਖਿਆ। ਜਦੋਂ ਇੰਨੀ ਗੱਲ ਕਹੀ, ਉਹਨੇ ਰੋਂਦਿਆਂ ਰੋਂਦਿਆਂ ਅੱਖਾਂ ਬੰਦ, ਅੰਦਰੋਂ ਦਿਲ ਭਰ ਕੇ ਕਿਹਾ, ਨਹੀਂ ਲਿਖਿਆ ਮਹਾਰਾਜ, ਹੁਣ ਲਿਖ ਦਿਓ, ਤੁਸੀਂ ਲਿਖਣਾ, ਜੇ ਨਹੀਂ ਲਿਖਿਆ ਫਿਰ ਹੁਣ ਲਿਖ ਦਿਓ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚੁੱਪ ਕਰ ਗਏ। ਇੱਕ ਘੜੀ ਮਹਾਰਾਜ ਉੱਥੇ ਖੜੇ ਰਹੇ, ਚੁੱਪ, ਬੋਲੇ ਨਹੀਂ। ਸੰਗਤ ਵੀ ਰੁਕ ਗਈ, ਮਾਈ ਵੀ ਰੋਂਦਿਆਂ ਸਿਰ ਝੁਕਾ ਕੇ ਖੜੀ ਰਹੀ। ਇੱਕ ਘੜੀ ਚੌਵੀਆਂ ਮਿੰਟਾਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ।